ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਆ ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਜਿਹੜਾ ਪੰਜਾਬ ਦੇ ਵਿੱਚ ਮੰਡੀਆਂ ਦਾ ਜਾਂ ਝੋਨੇ ਦੀ ਖਰੀਦ ਦਾ ਜਿਹੜਾ ਮਾਹੌਲ ਬਣਿਆ ਹੋਇਆ ਪਿਛਲੇ ਕਈ ਦਿਨਾਂ ਤੋਂ, ਬਹੁਤ ਜਿੱਦਾਂ ਕਹਿੰਦੇ ਗਰਮਾ ਗਰਮੀ ਦਾ ਮਾਹੌਲ ਹੈ ਵੀ ਮੰਡੀਆਂ ਦੇ ਵਿੱਚ ਝੋਨਾ ਵਿਕਣਾ ਨਹੀਂ, ਚੱਕਿਆ ਨਹੀਂ ਜਾਣਾ, ਲਿਫਟਿੰਗ ਨਹੀਂ ਹੋਣੀ, ਵੀ ਸੈਲਰ ਮਾਲਕਾਂ ਨੇ ਹੜਤਾਲ ਕਰ ਲਈ। ਦੇਖੋ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਇਹੀ ਗੱਲਾਂ ਬਾਤਾਂ ਕਰਨੀਆਂ ਨੇ। ਪਹਿਲੀ ਗੱਲ ਤਾਂ ਤੁਹਾਨੇ ਸਭ ਨੇ ਜਿਹੜੇ ਵੀ ਐਗਰੀਕਲਚਰ ਚੈਨਲ ਦੇਖਦੇ ਨੇਗੇ, ਸਾਰਿਆਂ ਨੇ ਡਾਕਟਰ ਸ਼ੇਰਗਿੱਲ ਮਰਖਾਈ ਦੀ ਉਹ ਕੱਲ੍ਹ ਦੀ ਵੀਡੀਓ ਆ ਗਈ, ਉਹ ਤੁਸੀਂ ਦੇਖ ਲਈ ਹੋਣੀ, ਠੀਕ ਹੈ। ਤੇ ਜਿਹੜੇ ਮੇਰੇ ਨਾਲ ਵੀਰ ਜੁੜੇ ਹੋਏ ਨੇ, ਉਹਨਾਂ ਦੇ ਲਈ ਮੈਂ ਵੀਡੀਓ ਪਾ ਰਿਹਾਗਾ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ, ਜਿਹੜਾ ਆਪਾਂ ਕਹਿੰਦੇ ਵੀ ਝੋਨੇ ਦੀ ਲਿਫਟਿੰਗ ਨਹੀਂ ਹੋਈ ਜਾਂ ਕੋਈ ਵੀ ਗੱਲ, ਦੇਖੋ ਉਹ ਸਰਕਾਰਾਂ ਦਾ ਆਪਸੀ ਮਸਲਾ ਸੀ। ਉਹਨਾਂ ਦੀ ਇੱਕ ਬਹੁਤ ਵੱਡੀ ਜਿੱਦਾਂ ਆਪਾਂ ਕਹਿੰਦੇ ਗਲਤੀ ਵੀ ਸੀ ਵੀ ਜਿਹੜਾ 2 ਸਾਲ, ਆਹ ਸੌਰੀ, 1 ਸਾਲ ਦੇ ਅੰਦਰ ਤਕਰੀਬਨ ਹੋ ਗਿਆ ਵੀ ਉਹਨਾਂ ਨੇ ਝੋਨੇ ਦੇ ਸੰਬੰਧੀ ਖਰੀਦ ਦੀ ਜਾਂ ਕੋਈ ਲਿਫਟਿੰਗ ਦੀ ਕੋਈ ਵੀ ਵੀਡੀਓ ਆ, ਸੌਰੀ, ਮੀਟਿੰਗ ਆ ਜਿਹੜੀ ਨਹੀਂ ਕਰੀ, ਕਿਉਂਕਿ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਦੇ ਸਿਰ ਤੇ ਚੱਲਣ ਵਾਲਾ ਸੂਬਾ ਗਾ, ਵੀ ਜੇਕਰ ਇਹਦੇ ਵਿੱਚੋਂ ਖੇਤੀਬਾੜੀ ਜਾਂ ਜਿੱਦਾਂ ਆਪਾਂ ਕਹਿ ਦਈਏ ਫਸਲਾਂ ਦੀ ਚੁਕਾਈ ਜਾਂ ਖਰੀਦ ਹੀ ਨਹੀਂ ਹੋਊਗੀ, ਪੰਜਾਬ ਦੀ ਜਿਹੜੀ ਇਕਨੋਮੀ ਆ ਉਹ ਬਿਲਕੁਲ ਥੱਲੇ ਆ ਜੂਗੀ। ਇਕਨੋਮਿਕਲ ਸਟੇਟਸ ਆ ਜਿਹੜਾ ਪੰਜਾਬ ਦਾ ਬਿਲਕੁਲ ਖਰਾਬ ਹੋ ਜੂਗਾ, ਕਿਉਂਕਿ ਖੇਤੀ ਦੇ ਆਧਾਰ ਤੇ ਹੀ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹ ਖੜੀ ਆ। ਤੇ ਰਹੀ ਗੱਲ ਕਿਸਾਨ ਵੀਰੋ ਹੁਣ ਉਹ ਝੋਨਾ ਚੁੱਕਣ ਦੀ, ਕਿਉਂਕਿ 2023 ਦੇ ਵਿੱਚ ਆਪਾਂ ਦੇਖਿਆ ਹੀ ਸੀਗਾ ਵੀ ਇੱਕ ਖਬਰ ਫੈਲੀ ਸੀ ਵੀ ਜਿਹੜਾ ਪੰਜਾਬ ਭਾਰਤ ਸਰਕਾਰ ਨੇ ਬਾਹਰ ਝੋਨਾ ਐਕਸਪੋਰਟ ਕਰਨ ਦਾ, ਸੇਲਾ ਚੌਲ ਜਾਂ ਕੋਈ ਵੀ ਚੌਲ ਆ ਜਿਹੜਾ, ਉਹਦਾ ਬੈਨ ਕਰਤਾ ਸੀਗਾ ਵੀ ਇੰਡੀਆ ਦੇ ਵਿੱਚ ਜਿਹੜਾ ਝੋਨੇ ਦਾ, ਜਿੱਦਾਂ ਕਹਿ ਦਈਏ ਚੌਲਾਂ ਦਾ ਭੰਡਾਰ ਆ ਜਿਹੜਾ ਘੱਟ ਹੈ, ਵੀ ਬਾਹਰ ਭੇਜਣੇ ਚੌਲ ਬੰਦ ਕਰੋ। ਜਦੋਂ ਉਹਨਾਂ ਨੇ ਚੌਲ ਬੰਦ ਕਰਨ ਨੂੰ ਕਹਿ ਦਿੱਤਾ ਤਾਂ ਜਿਹੜਾ ਸਟਾਕ ਸੀਗਾ, ਸਟਾਕ ਉੱਥੇ ਦਾ ਉੱਥੇ ਹੀ ਰਹਿ ਗਿਆ। ਪਿਛਲੇ ਸਾਲ ਇੱਕ ਪ੍ਰੋਬਲਮ ਹੋਰ ਆਈ ਸੀਗੀ, ਜਿਹੜਾ ਝਾੜ ਸੀਗਾ ਝੋਨੇ ਦਾ ਇੰਨਾ ਕੁ ਬੰਪਰ ਰਿਹਾ ਵੀ ਉਮੀਦ ਤੋਂ ਕਿਤੇ ਜ਼ਿਆਦਾ ਜਿਹੜਾ ਝੋਨਾ ਉਹ ਆਪਾਂ ਨੂੰ ਜਿੱਦਾਂ ਕਹਿ ਦਈਏ ਪ੍ਰੋਡਕਸ਼ਨ ਆ ਉਹ ਹੋਈ। ਤੇ ਤੁਸੀਂ ਦੇਖਿਆ ਹੀ ਹੋਣਾ, ਜਿਹੜੀ ਚੀਜ਼ ਦੀ ਪ੍ਰੋਡਕਸ਼ਨ ਜ਼ਿਆਦਾ ਹੋਵੇ ਉਹਦੀ ਲੋੜ ਘੱਟ ਜਾਂਦੀ ਆ।
ਚਲੋ ਉਹ ਗੱਲਾਂ ਰਹੀਆਂ ਜੁਦਾ, ਪਰ ਗੱਲ ਆਪਾਂ ਮੇਨ ਮੁੱਦਾ ਹੀ ਕਰਦੇ ਹਾਂ ਵੀ ਭਾਰਤ ਸਰਕਾਰ ਨੇ ਜਿਹੜਾ ਕੱਲ੍ਹ ਭਰੋਸਾ ਦਿੱਤਾ ਹੈ ਜਾਂ ਜਿੱਦਾਂ ਕਹਿ ਦਈਏ ਵੀ ਭਾਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਵੀ ਬਾਹਰਲੇ ਜਿਹੜੇ ਮੁਲਕ ਨੇ ਉਹਨਾਂ ਨੂੰ ਚੌਲਾਂ ਦੀ ਸਪਲਾਈ ਆ, ਸੇਲਾ ਚੌਲ ਲਾ ਲਓ ਤੁਸੀਂ, ਟੋਟਾ ਲਾ ਲਓ ਜਾਂ ਕੱਚਾ ਚੌਲ, ਪੱਕਾ ਚੌਲ, ਵੀ ਉਹਨਾਂ ਦੀ ਸਪਲਾਈ ਆ ਜਿਹੜੀ ਉਹ ਖੋਲ੍ਹ ਦਿੱਤੀ ਜਾਊਗੀ ਤੇ ਜਿੰਨੀ ਵੀ ਪੰਜਾਬ ਦੇ ਝੋਨੇ ਲਿਫਟਿੰਗ ਰਹਿੰਦੀ ਆ ਹਜੇ ਕਰਨੀ, ਉਹ ਲਿਫਟਿੰਗ ਆ ਜਿਹੜੀ ਉਹਦੀ ਪ੍ਰੋਪਰ ਹੋ ਜਾਊਗੀ ਤੇ ਝੋਨੇ ਦੀ ਤੁਹਾਡੀ ਪ੍ਰੋਪਰ ਖਰੀਦ ਵੀ ਹੋਊਗੀ ਤੇ ਆਪਾਂ ਪ੍ਰੋਪਰ ਆਪਾਂ ਨੂੰ ਪੇਮੈਂਟ ਵੀ ਹੋਊਗੀ। ਰਹੀ ਗੱਲ ਕਿਸਾਨ ਵੀਰੋ ਵੀ ਇੱਕ ਮੈਂ ਦੇਖੋ, ਚਲੋ ਮੈਂ ਵੀ ਯੂਟਿਊਬਰਾਂ ਦੇ ਵਿੱਚ ਵੀ ਆਉਣਾ ਜਾਂ ਜਿੱਦਾਂ ਕਹਿੰਦੇ ਸੋਸ਼ਲ ਮੀਡੀਆ ਤੇ ਆਪਾਂ ਵੀ ਵੀਡੀਓ ਵਗੈਰਾ ਪਾਉਣੇ ਆ, ਪਰ ਆਪਣਾ ਮਕਸਦ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਗੁੰਮਰਾਹ ਕਰੀਏ। ਪਰ ਇੱਕ ਮੈਂ ਮਾਹੌਲ ਦੇਖਦਾ ਵੀ ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਮਾਹੌਲ ਬਹੁਤ ਛੇਤੀ ਬਣਦਾ। ਦੇਖੋ ਪਹਿਲਾਂ DAP ਦਾ ਮਾਹੌਲ ਬਣਿਆ ਹੋਇਆ ਸੀਗਾ, ਇੰਨਾ ਕੁ ਜ਼ਿਆਦਾ ਲੋਕਾਂ ਦੇ ਵਿੱਚ ਸਹਿਮ ਭਰ ਦਿੱਤਾ DAP ਪ੍ਰਤੀ ਵੀ ਵੀਰੇ ਇੰਨਾ ਕੁ ਜ਼ਿਆਦਾ DAP ਦੇ ਨਾਲ ਸਮਾਨ ਚੱਕ ਚੱਕ ਕੇ ਵੀ ਕਿਸਾਨ ਵੀਰਾਂ ਨੇ ਜਿਹੜਾ DAP ਆ ਉਹ ਲਿਆ ਕੇ ਆਪਣੇ ਘਰਾਂ ਦੇ ਵਿੱਚ ਸਟੋਰ ਕਰ ਲਿਆ ਸੀ। ਉਹੀ ਗੱਲ ਆ ਗਈ ਯਾਰ ਮੰਡੀਆਂ 'ਚ ਝੋਨੇ ਦੀ। ਹੁਣ ਦੇਖੋ ਆਪਾਂ ਨੂੰ 1 ਤਰੀਕ ਦੀ ਪ੍ਰੋਮਿਸ ਦਿੱਤਾ ਹੋਇਆ, 1 ਤਰੀਕ ਨੂੰ ਮੰਡੀਆਂ 'ਚ ਖਰੀਦ ਸ਼ੁਰੂ ਹੋਣੀ ਆ, ਹੋ ਜਾਊਗੀ, ਠੀਕ ਹੈ, 1 ਨੂੰ ਨਹੀਂ ਹੋ 2 ਨੂੰ ਹੋ ਜਾਊਗੀ। ਪਹਿਲੇ ਨੰਬਰ ਤੇ ਤਾਂ ਹਜੇ ਪ੍ਰੋਪਰ ਝੋਨਾ ਹੀ ਨਹੀਂ ਮੰਡੀਆਂ ਦੇ ਵਿੱਚ ਆਉਣਾ। ਚਲੋ ਮੰਨ ਲਓ ਆ ਵੀ ਗਿਆ, ਆਪਾਂ ਝੋਨਾ ਵੇਚਣਾ, ਸਰਕਾਰ ਨੇ ਝੋਨਾ ਲੈਣਾ, ਤਾਂ ਆਪਣੇ ਤੇ ਜਿਹੜਾ ਵਿੱਚ ਵਾਲਾ ਬੰਦਾ ਕੋਈ ਬੈਠਾ ਗਾ ਉਹ ਉਹਦਾ ਮੁੱਦਾ ਸਰਕਾਰ ਨਾਲ ਹੈ, ਆਪਣੇ ਮਨ ਤੇ ਉਹਦੇ ਕੋਈ ਬੋਝ ਨਾ ਤੁਸੀਂ ਪਾਓ, ਟੈਨਸ਼ਨ ਨਾ ਲਓ ਇਹ ਚੀਜ਼ਾਂ ਦੀ। ਦੇਖੋ ਹੁੰਦੀ ਹਰ ਇੱਕ ਨੂੰ ਆ, ਮੈਨੂੰ ਵੀ ਆ, ਕਿਉਂਕਿ ਮੈਂ ਵੀ ਕਿਸਾਨ ਆ, ਮੈਂ ਵੀ ਫਸਲ ਵੇਚਣੀ ਆ, ਚਾਰ ਪੈਸੇ ਕਮਾਉਣੇ ਨੇ। ਪਰ ਗੱਲ ਆ ਜਾਂਦੀ ਕਿਸਾਨ ਵੀਰੋ, ਜਦੋਂ ਆਪਣੇ ਨਾਲ ਸਰਕਾਰ ਸਿੱਧੀ ਹੈ ਫਿਰ ਆਪਾਂ ਹੋਰ ਤੋਂ ਲੈਣਾ ਕੀ ਹੈ। ਦੇਖੋ ਜਿਹੜੀ ਕੋਈ ਉਹਨਾਂ ਦੀ ਮਜ਼ਦੂਰਾਂ ਦਾ ਜਾਂ ਕੋਈ ਸੈਲਰ ਮਾਲਕਾਂ ਦਾ ਜਾਂ ਆੜ੍ਹਤੀ ਐਸੋਸੀਏਸ਼ਨਾਂ ਦਾ ਜਿਹੜਾ ਕੋਈ ਮੁੱਦਾ, ਉਹ ਸਰਕਾਰ ਨਾਲ, ਆਪਣੇ ਨਾਲ ਤਾਂ ਕੋਈ ਨਹੀਂ ਹੈਗਾ। ਆਪਾਂ ਸਿਰਫ ਡਰਦੇ ਕਿ ਵੀ ਆਪਣਾ ਮੰਡੀ ਦੇ ਵਿੱਚ ਖੱਜਲ ਖੁਆਰੀ ਨਾ ਹੋ ਜੇ ਤੇ ਆਪਣਾ ਝੋਨਾ ਜਿਹੜਾ ਉਹ ਰੁਲੇ ਨਾ। ਪਰ ਇੰਨਾ ਕੁ ਜ਼ਰੂਰ ਮੈਨੂੰ ਪਤਾ ਕਿਸਾਨ ਵੀਰੋ, ਝੋਨਾ ਨਹੀਂ ਰੁਲਦਾ, ਕਿਉਂਕਿ ਹਰ ਸਾਲ ਹੀ ਇਸ ਦਿਨਾਂ ਦੇ ਵਿੱਚ ਆ ਕੇ ਮਾਹੌਲ ਇਹੋ ਜਿਹਾ ਬਣਦਾ। ਪਿਛਲੇ ਸਾਲ ਵੀ ਦੇਖੋ ਸੈਲਰ ਮਾਲਕਾਂ ਦੀ ਜਿਹੜੀ ਹੜਤਾਲ ਆ ਉਹ ਚੱਲੀ ਸੀਗੀ ਤੇ ਇਸ ਸਾਲ ਵੀ। ਪਰ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ, ਇਹ ਅਣਗਹਿਲੀਆਂ ਨਹੀਂ ਵਰਤਣੀਆਂ ਚਾਹੀਦੀਆਂ, ਕਿਉਂਕਿ ਖੇਤੀ ਦੇ ਸਿਰ ਤੇ ਪੰਜਾਬ ਚੱਲਦਾ, ਖੇਤੀ ਦੇ ਨਾਲ ਸਰਕਾਰ ਅਣਗਹਿਲੀਆਂ ਕਰਨੀਆਂ ਬੰਦ ਕਰੇ। ਦੇਖੋ ਆਪਾਂ ਸਰਕਾਰ ਦੇ ਵਿਰੁੱਧ ਕਿੰਨੇ ਆਪਾਂ ਵੀ ਧਰਨੇ ਮੁਜ਼ਾਹਰੇ ਕਰਦੇ ਹਾਂ ਆਪਣੇ ਹੱਕਾਂ ਦੇ ਲਈ, ਤੇ ਉਹਨਾਂ ਦਾ ਵੀ ਹੱਕ ਬਣਦਾ ਜੋ ਸੈਲਰ ਮਾਲਕ ਨੇ ਵੀ ਜਦੋਂ ਉਹਨਾਂ ਨੂੰ ਕੋਈ ਚੀਜ਼ ਦਾ ਕਿਸੇ ਦਾ ਵੀ ਕੋਈ ਦਿੱਕਤ ਆਉਂਦੀ ਆ ਜਾਂ ਕੋਈ ਵੀ ਹੱਕ ਆ ਉਹਨਾਂ ਨੂੰ ਕਰਨ ਦਾ। ਪਰ ਗੱਲ ਇਹ ਆ ਕਿਸਾਨ ਵੀਰੋ ਵੀ ਆਪਾਂ ਟੈਨਸ਼ਨ ਨਾ ਲਓ, ਸਰਕਾਰ ਨੇ ਆਪਾਂ ਤੋਂ ਝੋਨਾ ਖਰੀਦਣਾ, ਸੈਲਰ ਮਾਲਕਾਂ ਦੇ ਨਾਲ ਜਾਂ ਕੋਈ ਹੋਰ ਚੀਜ਼ਾਂ ਦੇ ਨਾਲ, ਉਹ ਸਰਕਾਰ ਦਾ ਜਿਹੜਾ ਉਹਨਾਂ ਨਾਲ ਲੈਣ ਦੇਣਾ, ਆਪਣਾ ਉਹਦੇ ਵਿੱਚ ਕੋਈ ਰੋਲ ਨਹੀਂ। ਹਾਂ, ਜਾਣੀ ਇੰਨਾ ਕੁ ਜ਼ਰੂਰ ਆ ਵੀ ਜਦੋਂ ਝੋਨੇ ਦੀ ਲਿਫਟਿੰਗ ਨਹੀਂ ਹੋਊ ਜਾਂ ਚੱਕਿਆ ਨਹੀਂ ਜਾਊ ਤਾਂ ਆਪਾਂ ਨੂੰ ਮੰਡੀਆਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਤੁਸੀਂ ਇਹ ਨਾ ਘਬਰਾਓ ਵੀ ਝੋਨਾ ਖਰੀਦਿਆ ਨਹੀਂ ਜਾਣਾ। ਮੇਰਾ ਬੋਲਿਆ ਯਾਦ ਰੱਖਿਓ ਕਿਸਾਨ ਵੀਰੋ, ਆਉਣ ਵਾਲੇ 5-7 ਸਾਲ ਦੇ ਵਿੱਚ ਜਿਹੜੇ ਹਿਸਾਬ ਨਾਲ ਪੰਜਾਬ ਦੀ ਜਿਹੜੀ ਜ਼ਮੀਨ ਐਕਵਾਇਰ ਹੋ ਰਹੀ ਆ, ਆਪਣੀਆਂ ਫਸਲਾਂ ਦਾ ਜਿਹੜਾ ਮੁੱਲ ਆ ਉਹ ਪਊਗਾ। ਤੁਹਾਨੂੰ ਮੈਂ ਇਹ ਗੱਲ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਖੇਤੀ ਦਾ ਭਵਿੱਖ ਆ ਜਿਹੜਾ ਵਧੀਆ ਹੋਊਗਾ, ਪਰ ਉਹਦੇ ਲਈ ਸਬਰ ਰੱਖਣ ਦੀ ਉਹ ਆ ਤੇ ਸਰਕਾਰਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਪੰਜਾਬ ਦਾ ਖੇਤੀ ਆਧਾਰਿਤ ਸੂਬਾ, ਖੇਤੀ ਨੂੰ ਪ੍ਰਫੁੱਲਤ ਕੀਤਾ ਜਾਵੇ। ਇਹਨਾਂ ਦਾ ਜ਼ੋਰ ਤਾਂ ਇੱਕੇ ਗੱਲ ਤੇ ਲੱਗਿਆ ਪਿਆ ਵੀ ਅੱਗ ਨਾ ਲਾਓ, ਐਂ ਨਾ ਕਰੋ। ਹੁਣ ਤੁਸੀਂ ਐਂ ਦੱਸੋ ਵੀ ਹੁਣ ਇਹ ਕਹਿ ਰਹੇ ਨੇ ਬੇਲਰ ਮਸ਼ੀਨਾਂ ਦੇਤੀ ਅਸੀਂ। ਵੀਰੇ, ਬੇਲਰ ਮਸ਼ੀਨਾਂ ਹਜੇ ਵੀ ਓਨੀਆਂ ਨਹੀਂ ਅਵੇਲੇਬਲ ਹੋਈਆਂ ਜਿੰਨੀਆਂ ਚਾਹੀਦੀਆਂ ਨੇ। ਦੂਜੇ ਨੰਬਰ ਤੇ ਪਰਾਲੀ ਖੇਤਾਂ ਚੋਂ ਬਾਹਰ ਕੱਢਣ ਨਾਲੋਂ ਅੱਗ ਲਾਉਣਾ 100 ਗੁਣਾ ਵਧੀਆ। ਤੇ ਰਹੀ ਗੱਲ ਸੁਪਰੀਮ ਕੋਰਟ ਦੀ ਕਲੀਨ ਚਿੱਟ ਦੀ, ਉਹਦੇ ਤੇ ਤਾਂ ਕਿਸੇ ਦਾ ਧਿਆਨ ਹੀ ਨਹੀਂ ਰਹਿੰਦਾ। ਚਲੋ ਆਪਾਂ ਵੀ ਅੱਗ ਨੂੰ ਕਹਿੰਦੇ ਵੀ ਨਾ ਲਾਓ, ਪਰ ਜਿਨ੍ਹਾਂ ਦੀ ਵੀਰੇ ਮਜਬੂਰੀ ਆ, ਅਗਲਾ 10 ਲੱਖ ਦਾ ਟਰੈਕਟਰ ਜਾਂ ਹੋਰ ਸੰਦ ਨਹੀਂ ਲਿਆ ਸਕਦਾ। ਹੁਣ ਜਿਹਨੇ 40 ਕਿੱਲੇ 30 ਕਿੱਲੇ ਬੀਜਣੇ ਨੇ ਵੀਰੇ, ਉਹ ਇੰਨਾ ਕਿਰਾਇਆ ਨਹੀਂ ਦੇ ਸਕਦਾ। ਉਹਨਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਉਹ ਕੁਛ ਨਾ ਕੁਛ ਕਰਦੇ ਨੇ, ਉਹ ਮੈਟਰ ਅਲੱਗਾ। ਪਰ ਗੱਲ ਮੈਂ ਕਿਸਾਨ ਵੀਰੋ ਇਹ ਕਰਦਾ ਵੀ ਜਿਹੜਾ ਆਪਣੇ ਸਰਕਾਰਾਂ ਨੇਗੀਆਂ, ਇਹਨਾਂ ਨੂੰ ਇਹ ਚੀਜ਼ਾਂ ਤੇ ਜ਼ਰੂਰ ਧਿਆਨ ਦੇਣ ਦੀ ਲੋੜ ਆ ਵੀ ਇੰਨੀ ਅਣਗਹਿਲੀ ਆਪਾਂ ਨਾ ਕਰੀਏ, ਕਿਉਂਕਿ ਝੋਨੇ ਦਾ ਸੀਜ਼ਨ ਆ ਜਿਹੜਾ ਪੂਰੇ ਜਿੱਦਾਂ ਕਰੀਏ ਜੋਬਨ ਤੇ ਆਉਣ ਵਾਲਾ, ਸੀਜ਼ਨ ਸ਼ੁਰੂ ਹੋਣ ਵਾਲਾ, ਤੇ ਹੁਣ ਜੇਕਰ ਇਹ ਅਣਗਹਿਲੀਆਂ ਹੋਣਗੀਆਂ ਫੇਰ ਆਪਣੇ ਪੰਜਾਬ ਦੀ ਜਿਹੜੀ ਖੇਤੀ ਆ ਉਹ ਪਛੜਦੀ ਜਾਊ। ਜੇਕਰ ਮੈਂ ਗੱਲ ਕੋਈ ਗਲਤ ਕਹੀ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਪਰ ਮੇਰੇ ਕਹਿਣ ਦੀ ਗੱਲ ਇਹ ਆ ਕਿਸਾਨ ਵੀਰੋ, ਡਰੋ ਨਾ, ਘਬਰਾਓ ਨਾ, ਝੋਨਾ ਤੁਹਾਡਾ ਪ੍ਰੋਪਰ ਵਿਕੂਗਾ। ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਟੈਨਸ਼ਨ ਲੈਣ ਦੀ ਲੋੜ ਨਹੀਂ, ਝੋਨਾ ਵੀ ਵਿਕੂਗਾ, ਤੁਹਾਡਾ ਪੇਮੈਂਟ ਵੀ ਹੋਊਗੀ, ਲਿਫਟਿੰਗ ਵੀ, ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਸੈੱਟ ਹੋ ਜਾਣਾ। ਪਰ ਹਾਂ, ਸਮਾਂ ਜ਼ਰੂਰ ਲੱਗੂਗਾ। ਵੀ ਜਿਵੇਂ ਹੁਣ ਕੱਲ੍ਹ ਨੋਟੀਫਿਕੇਸ਼ਨ ਉਹਨਾਂ ਨੇ 12 ਵਜੇ ਤੋਂ ਬਾਅਦ ਜਾਰੀ ਕੀਤਾ ਗਾ, ਵੀ ਉਹਨੂੰ 5, 7, 10 ਦਿਨ ਉਹਨੂੰ ਜਾਰੀ ਮੰਨ ਕੇ ਚਲੋ ਹੇਠਾਂ ਤੱਕ ਪਹੁੰਚਣ ਨੂੰ ਲੱਗਣਗੇ, ਪਰ ਝੋਨੇ ਦੀ ਕੋਈ ਵੀ ਰੁਕਾਵਟ ਆ ਜਿਹੜੀ ਉਹ ਨਹੀਂ ਆਉਣੀ, ਜਿੱਥੇ ਤੱਕ ਮੇਰਾ ਮੰਨਣਾ। ਬਾਕੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ, ਮੰਦੇ ਕਮੈਂਟ ਨਾ ਕਰਿਓ, ਚੰਗੇ ਜਿੰਨੇ ਮਰਜ਼ੀ ਕਰ ਦਿਓ। ਜੇ ਗਲਤ ਹੋਊ ਕੋਈ ਗੱਲ ਤਾਂ ਦੱਸ ਦਿਓ, ਪਰ ਹਰ ਇੱਕ ਸਾਲ ਦਾ ਆਪਾਂ ਨੂੰ ਪਤਾ ਮਾਹੌਲ ਇਦਾਂ ਹੀ ਹੁੰਦਾ ਪਹਿਲਾਂ, ਬਾਅਦ ਦੇ ਵਿੱਚ ਸਾਰਾ ਕੁਝ ਸੈੱਟ ਹੋ ਜਾਂਦਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਧੰਨਵਾਦ।